ਬੜਮ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਔਰ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਉਹ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ ਔਰ ਇਲੈਕਸ਼ਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਬਹੁਤ ਸਖਤ ਮਿਹਨਤ ਜਿਹੜੀ ਆ ਤੁਹਾਡੀ ਦੇਖਣ ਨੂੰ ਮਿਲੀ ਸੀਗੀ ਜਲੰਧਰ ਪੱਛਮੀ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਆ ਉਹਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਬੀਬੀ ਸੁਰਿੰਦਰ ਕੌਰ ਜੀ ਨੂੰ ਮੈਦਾਨ 'ਚ ਉਤਾਰਿਆ ਗਿਆ ਆ ਇੱਕ ਪਾਸੇ ਸ਼ੀਤਲ ਅੰਗੁਰਾਲ ਜੀ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਵਾਪਸ ਹੀ ਗਏ ਆ ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ ਕਿ ਬੀਬੀ ਸੁਲਿੰਦਰ ਕੌਰ ਜੀ ਜਿਹੜੀ ਹੈ ਜਿਮਨੀ ਚੋਣਾ ਦੇ ਵਿੱਚ ਇਹ ਸਿੱ�ਟ ਪਾਉਣਗੇ ਸਭ ਤੋਂ ਪਹਿਲੇ ਤੇ ਫਟੜਚਰਨ ਦਾ ਬਹੁਤ ਬਹੁਤ ਤਦਵਾ ਜੈਪੀ ਜੈਪਾ ਜੈ ਜਿੰਦਾ ਚਰਨ ਜੀ ਚਿੰਚਰ ਜੀ ਸਾਫ ਦਾ ਸੀਐਮ ਪੰਜਾਬ ਇਸ ਟੈਂ ਜਿਹੜੇ ਕਿ ਐਪੀ ਬਣ ਚੁੱਕੇ ਹੇ ਉਨਨ ਬਹੁਤ ਬਹੁਤ ਮੁਬਾਰਕਬਾਦ ਸਭ ਤੋਂ ਪਹਿਲੇ ਤੇ ਪਰ ਤੁਹਾਡਾ ਵੀ ਧੰਨਵਾਦ ਕਿ ਤੁਸੀਂ ਕੰਮ ਨੂੰ ਸਰਾਇਆ ਹੈ ਜੋ ਇਸ ਸਟ੍ਰੀਮ ਚੱਲ ਰਿਹਾ ਹੈ ਪਿਛਲੇ ਕੁਝ ਟਾਈਮ ਪਹਿਲੇ ਜਲੰਧ ਬੈਸਟ ਦੀ ਜਿਹੜੀ ਸੀਟ ਹੈਗੀ ਉਹ ਵਕੇਟ ਹੋ ਗਈ ਸੀ ਇਸੇ ਕਾਰਨ ਵਸ ਤੇ ਹੁਣ ਉਹਦੇ ਵਿੱਚ 10 ਜੁਲਾਈ ਨੂੰ ਜਿਹੜੇ ਇਲੈਕਸ਼ਨਸ ਹੋਣ ਵਾਸਤੇ ਜਾ ਰਹੇ ਹੋਏ ਨੇ ਉਦੇ ਬਾਅਦ ਦੇ ਇੰਡੀਆ ਨੈਸ਼ਨਲ ਕਾਂਗਰਸ ਨੇ ਮੈਡਮ ਸਿੰਦਰਪਾਉ ਨੂੰ ਇਹਨਾਂ ਨੂੰ ਆਪਣੇ ਟਿਕਟ ਜਿਹੜੀ ਦਿੱਤੀ ਗਈ ਹੈ ਔਰ ਉਹਦੇ ਨਾਲ ਇਹ ਇਹ ਹੈ ਕਿ ਜੋ ਉਦਨ 34 ਦਾ ਆਪਣਾ ਸਾਰਾ ਬੈਸਟ ਦਾ ਏਰੀਆ ਲਿਗਾਇਆ ਉਹ ਸਾਰਾ ਹੀ ਏਰੀਆ ਜਿਹੜਾ ਹੈਗਾ ਉਹ ਕਾਂਗਰਸ ਦੇ ਫੇਵਰ ਦੇ ਵਿੱਚ ਹੈ ਤੁਸੀਂ ਲੋਕ ਸਭਾ ਦੇ ਵਿੱਚ ਵੀ ਦੇਖਿਆ ਹੋਵੇਗਾ ਕਿ ਲੋਕ ਸਭਾ ਦੇ ਵਿੱਚ ਵੀ ਜਦੋਂ ਇਹ ਰਿਜ਼ਲਟ ਆਇਆ ਹੈ ਤੇ ਉਹਦੇ ਵਿੱਚ ਵੀ ਕਾਫੀ ਲੀਡ ਦੇ ਨਾਲ ਇਹ ਜਿਹੜੀ ਸੀਟ ਹੈਗੀ ਹੈ ਉਹ ਜਿੱਤੀ ਹੈ ਔਰ ਸਾਨੂੰ ਪੂਰੀ ਆਸ ਔਰ ਉਮੀਦ ਹੈਗੀ ਹੈ ਕਿ ਮੈਡਮ ਸੁਰਿੰਦਰਪੌਰ ਔਰ ਉਹਨਾਂ ਦੇ ਜਿਹੜੇ ਸਾਰੇ ਹੀ ਟੀਮ ਜਿਹੜੀ ਹੈਗੀ ਹੈ ਉਹ ਬਹੁਤ ਹੀ ਮਿਹਨਤ ਕਰ ਰਹੀ ਹੈਗੀ ਹੈ ਔਰ ਸਾਰੇ ਹੀ ਇੰਡੀਆ ਨੈਸ਼ਨਲ ਕਾਂਗਰਸ ਦਾ ਪੰਜਾਬ ਲੈਵਲ ਤੇ ਬਹੁਤ ਜਿਹੜੀ ਟੀਮ ਨੇ ਮਿਹਨਤ ਕੀਤੀ ਹੈ ਔਰ ਉਹ ਪੂਰੀ ਲੀਡ ਦੇ ਨਾਲ ਜਿਹੜੀ ਇਹ ਸੀਟ ਕੱਢਣਗੇ ਔਰ ਮੈਡਮ ਸੁਰਿੰਦਰ ਕੌਰ ਖਣੀ ਪੰਜਾਬ ਵਿਧਾਨ ਸਭਾ ਦੇ ਵਿੱਚ ਆਪਣੇ ਜਿਹੜੇ ਲੋਕਾਂ ਦੇ ਮੁੱਦੇ ਹੈਗੇ ਆ ਉਹਨਾਂ ਨੂੰ ਰੱਖਣਗੇ